ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਹਰ ਸੋ ਹੀਰਾ ਛੱਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਭਾਖੇ ਰਵਿਦਾਸ। ਜਪੋ ਜੀ ਸਤਨਾਮ ਸਤਨਾਮ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ। ਰਹਾਉ। ਜਾ ਕੀ ਛੋਹਤ ਜਗਤ ਕੋ ਲਾਗੈ, ਤਾਂ ਪਰ ਤੁਹੀ ਟਰੈ। ਨੀਚੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨ ਡਰੈ। ਨਾਮਦੇਵ ਕਬੀਰ ਤਰਲੋਚਨ ਸਤਨਾਮ ਸੈਂਤਰੇ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ। ਜਪੋ ਜੀ ਸਤਨਾਮ ਸਤਨਾਮ। ਧੰਨ ਧੰਨ ਜਗਤ ਪਿਤਾ Satguru Ravidass Maharaj Ji, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ 'ਚ ਬੇਨਤੀ ਅਰਦਾਸ, ਆਪ ਜੀ ਦੀ ਅਪਾਰ ਅਪਾਰ ਕਿਰਪਾ ਸਦਕਾ ਅੱਜ ਸੰਗਤਾਂ ਧਾਰਮਿਕ ਯਾਤਰਾ ਵਾਸਤੇ ਡੇਰਾ ਸਵਾਮੀ ਜਗਤਗਿਰੀ ਆਸ਼ਰਮ ਪਠਾਨਕੋਟ ਵਾਸਤੇ ਸੰਗਤਾਂ ਜਾ ਰਹੀਆਂ ਹਨ। ਸਤਿਗੁਰੂ ਜੀ, ਆਪ ਜੀ ਦੇ ਚਰਨਾਂ 'ਚ ਬੇਨਤੀ ਅਰਦਾਸ ਕਰਦੇ ਹਾਂ ਕਿ ਸਾਰੀਆਂ ਸੰਗਤਾਂ ਦੀਆਂ ਜੋ ਵੀ ਭਾਵਨਾਵਾਂ ਹਨ ਜਾਂ ਆਸਥਾਵਾਂ ਜਾਂ ਉਹਨਾਂ ਦੀਆਂ ਮੰਗਾਂ ਹਨ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ, ਸਭ ਨੂੰ ਤੰਦਰੁਸਤੀਆਂ ਬਖਸ਼ਣੀਆਂ, ਹਰੇਕ ਸੰਗਤ ਤੇ ਮਿਹਰ ਭਰਿਆ ਹੱਥ ਬਣਾਈ ਰੱਖਣਾ। ਆਉਣ ਵਾਲਾ ਸਮਾਂ ਸਾਰੀਆਂ ਸੰਗਤਾਂ ਵਾਸਤੇ ਸੁੱਖਾਂ ਭਰਿਆ ਹੋਵੇ, ਸੁੱਖਾਂ ਭਰਿਆ ਬਤੀਤ ਹੋਵੇ ਔਰ ਸਾਰੀਆਂ ਸੰਗਤਾਂ ਦੀ ਯਾਤਰਾ ਸਫਲਤਾਪੂਰਵਕ ਪੂਰੀ ਹੋਵੇ ਔਰ ਸਤਿਗੁਰੂ ਸਵਾਮੀ ਗੁਰਦੀਪ ਗਿਰੀ ਮਹਾਰਾਜ ਜੀ ਦੇ ਜੋ ਦਰਸ਼ਨ ਕਰਨ ਵਾਸਤੇ ਸੰਗਤਾਂ ਜਾ ਰਹੀਆਂ, ਉਹਨਾਂ ਸੰਗਤਾਂ ਨੂੰ ਅੱਜ ਬਹੁਤ ਬਹੁਤ ਮੁਬਾਰਕਾਂ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਹੁਣ ਬੋਲੇ ਨਾ।
ਜੋ ਬੋਲੇ ਸੋ ਨਿਰਭੈ,
Satguru Ravidass Maharaj ਕੀ ਜੈ।
ਜੋ ਬੋਲੇ ਸੋ ਨਿਰਭੈ,
ਮਹਾਰਾਜ ਕੀ ਜੈ।
ਜੈ ਗੁਰਦੇਵ, ਜੈ ਗੁਰਦੇਵ, ਜੈ ਗੁਰਦੇਵ, ਸਤਿਗੁਰੂ ਰਵਿਦਾਸ ਸ਼ਕਤੀ ਸਤਿਗੁਰੂ ਰਵਿਦਾਸ ਸ਼ਕਤੀ ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ
ਧੰਨ ਗੁਰਦੇਵ। ਧੰਨ ਗੁਰਦੇਵ। ਧੰਨ ਗੁਰਦੇਵ। ਅਮਰ ਹੈ। ਅਮਰ ਹੈ। ਮਹਾਰਾਜ ਕੀ ਜੈ।
ਠੀਕ ਹੈ ਜੀ।
ਜੈ ਗੁਰਦੇਵ।
ਚਲੋ ਜੀ, ਆਜੋ ਆਜੋ।
ਦੇਖੋ ਜੀ ਇੱਧਰ ਥੋੜ੍ਹਾ ਜਿਹਾ। ਠੀਕ ਹੈ ਭਾਈ, ਇਹ ਬੋਰਡ ਮਾੜਾ ਛੱਡ ਦਿਓ ਬਸ। ਠੀਕ ਹੈ, ਆਪਾਂ ਕਲਿੱਪ ਵਿੱਚ ਜੋੜ ਦੇਣਾ। ਹੁਣ ਬੋਲੇ ਨਾ।
ਜੋ ਬੋਲੇ ਸੋ ਨਿਰਭੈ,
Satguru Ravidass Maharaj ਕੀ ਜੈ।
ਜੋ ਬੋਲੇ ਸੋ ਨਿਰਭੈ,
ਮਹਾਰਾਜ ਕੀ ਜੈ।
ਜੈ ਗੁਰਦੇਵ, ਜੈ ਗੁਰਦੇਵ, ਜੈ ਗੁਰਦੇਵ, ਸਤਿਗੁਰੂ ਰਵਿਦਾਸ ਸ਼ਕਤੀ ਸਤਿਗੁਰੂ ਰਵਿਦਾਸ ਸ਼ਕਤੀ ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ
ਧੰਨ ਗੁਰਦੇਵ। ਧੰਨ ਗੁਰਦੇਵ। ਧੰਨ ਗੁਰਦੇਵ। ਅਮਰ ਹੈ। ਅਮਰ ਹੈ। ਮਹਾਰਾਜ ਕੀ ਜੈ।
ਠੀਕ ਹੈ ਜੀ।
ਜੈ ਗੁਰਦੇਵ।
ਚਲੋ ਜੀ, ਆਜੋ ਆਜੋ।